ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਗੱਲਬਾਤ ਤੁਸੀਂ ਸੁਣ ਚੁੱਕੇ ਹੋ ਪਹਿਲੇ ਭਾਗ ਦੇ ਵਿੱਚ ਕਿ ਸਿੰਘ ਕਿਵੇਂ ਬਾਰਡਰ ਪਾਰ ਕਰਨ ਗਏ ਸੀ, ਲੇਕਿਨ ਚੱਕਰਬਾਜ਼ੀ ਪੈ ਗਈ ਜੋ ਕਿ ਵਾਪਸ ਮੁੜਨਾ ਪੈ ਗਿਆ ਉਹਨਾਂ ਨੂੰ। ਹੁਣ ਦੂਜੀ ਵਾਰ ਸਿੰਘ ਗੰਗਾਨਗਰ ਪਹੁੰਚੇ ਹੈ, ਬਾਰਡਰ ਪਾਰ ਕਿਵੇਂ ਕਰਦੇ ਆ ਤੇ ਕੌਣ ਕਰਾਉਂਦਾ ਏ, ਸਾਰੀ ਗੱਲਬਾਤ ਸੁਣਨ ਵਾਲੀ ਹੈ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਅਸੀਂ ਅੰਮ੍ਰਿਤਸਰ ਤੋਂ ਚੱਲ ਕੇ ਸ਼ਾਮੀ 4 ਵਜੇ ਗੰਗਾਨਗਰ ਪਹੁੰਚ ਗਏ। 6 ਵਜੇ ਉਹ ਸਾਬਕਾ ਫੌਜੀ ਆਇਆ ਤੇ ਕਹਿੰਦਾ ਕਿ ਸਾਰੀ ਤਿਆਰੀ ਹੈ ਤੇ ਕੋਈ ਫਿਕਰ ਕਰਨ ਵਾਲੀ ਗੱਲ ਨਹੀਂ। ਉਹ ਇੱਕ ਪੱਕਾ ਪੁਲਿਸ ਵਾਲਾ ਸੀ, ਦਾੜ੍ਹੀ ਕੱਟੀ ਹੋਈ ਸੀ, ਤਕੜਾ ਸਰੀਰ ਤੇ 50 ਕੁ ਸਾਲ ਦੀ ਉਹਦੀ ਉਮਰ ਸੀਗੀ। ਉਹਨੂੰ ਇਹ ਨਹੀਂ ਸੀ ਪਤਾ ਕਿ ਮੈਂ ਕੌਣ ਆ, ਬਸ ਇਹੋ ਹੀ ਪਤਾ ਸੀ ਕਿ ਮੈਨੂੰ ਪਾਰ ਪਾਕਿਸਤਾਨ ਦੀ ਚੌਂਕੀ ਤੇ ਪਹੁੰਚਾਉਣਾ। ਅਸੀਂ ਸ਼ਾਮ ਦਾ ਪ੍ਰਸ਼ਾਦਾ ਛਕਿਆ ਤੇ ਮੂੰਹ ਹਨੇਰੇ ਸਕੂਟਰ ਉੱਪਰ ਬੈਠ ਕੇ ਉੱਥੋਂ ਤੁਰ ਪਏ। ਸਾਡੇ ਕੋਲ ਕੋਈ ਹਥਿਆਰ ਨਹੀਂ ਸੀ, ਤਾਂ ਮੈਂ ਉਹਨੂੰ ਕੁਝ ਨਹੀਂ ਪੁੱਛਿਆ ਤੇ ਉਹਨੇ ਵੀ ਮੈਨੂੰ ਕੁਝ ਨਹੀਂ ਦੱਸਿਆ। ਪਾਰ ਜਾਣ ਤੱਕ ਉਹਨੇ ਮਸਾਂ 3 ਕੁ ਵਾਰੀ ਛੋਟੀ ਜਿਹੀ ਗੱਲ ਕੀਤੀ, ਉਹ ਵੀ ਜਦੋਂ ਜ਼ਰੂਰਤ ਸੀਗੀ। ਸਾਰੇ ਅਰਸੇ ਦੌਰਾਨ ਉਹ ਬੜਾ ਗੰਭੀਰ ਰਿਹਾ, ਪਰ ਸਰੀਰ ਅਤੇ ਮਨ ਪੱਖੋਂ ਉਹ ਬੜਾ ਸੁਚੇਤ ਸੀਗਾ। ਉਹ ਕਾਫੀ ਤੇਜ਼ ਸਕੂਟਰ ਚਲਾਉਂਦਾ ਸੀ। ਮੈਨੂੰ ਯਕੀਨ ਸੀ ਕਿ ਸਭ ਕੁਝ ਠੀਕ ਠਾਕ ਹੋਊਗਾ। ਸਾਨੂੰ ਪੂਰਾ ਹਨੇਰਾ ਪੈ ਗਿਆ ਤੇ ਅਸੀਂ ਸਕੂਟਰ 'ਤੇ ਸੀ। ਕਾਫੀ ਸਮਾਂ ਇੱਕ ਨਹਿਰ ਦੇ ਨਾਲ ਨਾਲ ਸਫ਼ਰ ਕੀਤਾ, ਫਿਰ ਇੱਕ ਛੋਟੀ ਸੜਕ ਨੂੰ ਪੈ ਗਏ ਤੇ ਘੰਟਾ ਕੁ ਫਿਰ ਲਗਾਤਾਰ ਕਦੇ ਸੜਕ, ਕੱਚੇ ਪਹੇ ਤੇ ਕਦੇ ਛੋਟੀਆਂ ਨਹਿਰਾਂ ਥਾਈਂ ਹੁੰਦੇ ਹੋਏ ਅਸੀਂ ਸਰਹੱਦ ਦੇ ਕੋਲ ਪਹੁੰਚ ਗਏ। ਅੱਗੇ ਦੋ ਨਹਿਰਾਂ ਸੀ ਤੇ ਉਹਨਾਂ ਦੇ ਦੋ ਹੀ ਪਾਸੇ ਸੜਕਾਂ ਸਨ ਤੇ ਨਹਿਰ ਦੇ ਪਰਲੇ ਪਾਸੇ ਸਾਰੀ ਕੰਡਿਆਲੀ ਤਾਰ ਲੱਗੀ ਹੋਈ ਸੀ। ਵਿਚਕਾਰ ਇੱਕ ਪੁਲ ਸੀ ਤੇ ਪੁਲ ਦੇ ਪਰਲੇ ਪਾਸੇ ਇੱਕ ਪਿੰਡ ਸੀ ਜਿਹਦਾ ਨਾਂ ਸੀ ਸੁੰਦਰਪੁਰਾ। ਇਹ ਛੋਟਾ ਜਿਹਾ ਪਿੰਡ ਸੀ ਜੋ ਕਿ ਭਾਰਤ ਵਿੱਚ ਪੈਂਦਾ ਸੀ। ਇਹ ਤੋਂ ਅੱਗੇ ਫਿਰ ਪਾਕਿਸਤਾਨ ਦਾ ਇਲਾਕਾ ਸ਼ੁਰੂ ਹੋ ਜਾਂਦਾ ਸੀ ਤੇ ਉਹ ਤੋਂ ਪਹਿਲਾਂ 3 ਮੀਲ ਦਾ ਬੰਜਰ ਤੇ ਉਜਾੜ ਦਾ ਇਲਾਕਾ ਸੀ। ਉਹ ਉਸ ਇਲਾਕੇ ਦਾ ਬੜਾ ਭੇਤੀ ਬੰਦਾ ਸੀ। ਕਈ ਥਾਈਂ ਉਹ ਰੁਕਦਾ, ਸਕੂਟਰ ਬੰਦ ਕਰਦਾ ਤੇ ਥੋੜ੍ਹਾ ਚਿਰ ਕੁਝ ਸੁਣਦਾ, ਵੇਖਦਾ ਤੇ ਸੋਚਦਾ ਤੇ ਫਿਰ ਅੱਗੇ ਚੱਲ ਪੈਂਦਾ। ਸ਼ਾਇਦ ਉਹਨੂੰ ਸਾਰੇ ਇਲਾਕੇ 'ਚ ਨਾਕਿਆਂ ਦੀ ਥਾਂ ਉੱਤੇ ਗਸ਼ਤ ਦਾ ਸਮਾਂ ਪਤਾ ਸੀ ਵੀ ਕਿਹੜੇ ਕਿਹੜੇ ਟਾਈਮ ਫੌਜੀ ਗਸ਼ਤ ਕਰਦੇ ਆ। ਹੁਣ ਉਹਨੇ ਸਕੂਟਰ ਵਿੱਚੋਂ ਦਾਰੂ ਦੀ ਬੋਤਲ ਕੱਢੀ ਤੇ ਹਰ 10 ਕੁ ਮਿੰਟ ਬਾਅਦ ਉਹ ਬੋਤਲ ਵਿੱਚੋਂ ਸੁੱਕੀ ਸ਼ਰਾਬ ਦੇ 3-4 ਵੱਡੇ ਘੁੱਟ ਲਾ ਲੈਂਦਾ ਸੀ ਤੇ ਫੇਰ ਬੋਤਲ ਡੱਬ 'ਚ ਪਾ ਲੈਂਦਾ ਸੀ। ਪਿਸਤੌਲ ਦੀ ਥਾਂ ਸ਼ਾਇਦ ਉਹਨੇ ਇਹ ਬੋਤਲ ਰੱਖੀ ਹੋਈ ਸੀ। ਇੱਕ ਥਾਂ ਅਸੀਂ ਸੂਏ ਦੇ ਪਾਣੀ 'ਚ ਵਿਚਲੀ ਸਕੂਟਰ ਖਿੱਚ ਕੇ ਬਾਹਰ ਕੱਢਿਆ। ਹੁਣ ਮੈਂ ਬਿਲਕੁਲ ਉਸ ਬੰਦੇ ਦੇ ਸਹਾਰੇ ਸੀ, ਪਰ ਮੈਨੂੰ ਉਹਦੀ ਧੱਕੜ ਚਲਾਈ ਤੇ ਘੜੀ ਮੁੜੀ ਸ਼ਰਾਬ ਪੀਣੀ ਠੀਕ ਨਹੀਂ ਲੱਗੀ। ਮੈਂ ਅੰਦਾਜ਼ਾ ਲਾਇਆ ਕਿ ਇਹ ਕੋਈ ਸੁਰੱਖਿਅਤ ਲਾਂਘਾ ਨਹੀਂ ਹੈ, ਪਰ ਮੈਂ ਉਹਨੂੰ ਕਿਹਾ ਕੁਝ ਨਾ। ਬਿਲਕੁਲ ਸ਼ਾਂਤ ਤੇ ਇਕਾਗਰ ਹੋ ਕੇ ਉਹਦੇ ਪਿੱਛੇ ਪਿੱਛੇ ਹੋ ਲਿਆ। ਉਸ ਨਹਿਰ ਦੇ ਪੁਲ 'ਤੇ ਕੋਈ ਨਾਕਾ ਨਹੀਂ ਸੀ।
ਪਰ ਹਰ 5 ਮਿੰਟ ਬਾਅਦ ਉਸ ਸੜਕ 'ਤੇ BSF ਦਾ ਕੋਈ ਟਰੱਕ ਲੰਘਦਾ ਸੀ। ਅਸੀਂ ਬੱਤੀਆਂ ਬੁਝਾ ਕੇ 3-4 ਮੀਲ ਦੇ ਕੱਚੇ ਰਸਤੇ ਰਾਹੀਂ ਕਿਸੇ ਇੱਕ ਖੇਤ ਵਿੱਚ ਪਹੁੰਚ ਗਏ, ਜੋ ਉਹਦੇ ਕਿਸੇ ਜਾਣਕਾਰ ਦਾ ਸੀਗਾ। ਉੱਥੇ ਆ ਕੇ ਉਹਨੇ ਫਸਲ ਵਿੱਚ ਸਕੂਟਰ ਖੜ੍ਹਾ ਕਰਤਾ ਤੇ ਉਹ ਪਹਿਲੀ ਵਾਰ ਬੋਲਿਆ ਕਿ ਆਪਾਂ ਹੁਣ ਨੇੜੇ ਪਹੁੰਚ ਗਏ ਹਾਂ, ਸਕੂਟਰ ਮੁੰਡੇ ਨੇ ਲੈ ਜਾਣਾ ਹੈ, ਤੁਸੀਂ ਮੇਰੇ ਪਿੱਛੇ ਪਿੱਛੇ ਆਉਣਾ, ਜਿਵੇਂ ਮੈਂ ਕਰਾਂ ਉਵੇਂ ਹੀ ਕਰਨਾ। ਉਹ ਸਾਹਮਣੇ ਪੁਲ ਹੈ, ਆਪਾਂ ਉਹ ਟੱਪਣਾ, ਉਹ ਤੋਂ ਅੱਗੇ ਕੋਈ ਰੋਕ ਨਹੀਂ। ਮੈਂ ਸਿਰ ਹਿਲਾਤਾ, ਕਿਉਂਕਿ ਹੁਣ ਕੁਝ ਹੋਰ ਕਹਿਣ ਦੀ ਹਾਲਤ ਨਹੀਂ ਸੀ। ਪਿਛਲੇ 2 ਘੰਟੇ ਲਗਾਤਾਰ ਹਨੇਰੇ 'ਚ ਸਕੂਟਰ ਰਾਹੀਂ ਪਤਾ ਨਹੀਂ ਕਿਹੜੇ ਰਾਹਾਂ ਕੁਰਾਹਾਂ ਤੋਂ ਇੱਥੇ ਅਸੀਂ ਪਹੁੰਚੇ ਸੀ ਤੇ ਉਹ ਕੁਝ ਸਮੇਂ ਬਾਅਦ ਰੁਕਦਾ ਤੇ ਦੋ ਦੋ ਘੁੱਟ ਦਾਰੂ ਦੇ ਪੀਂਦਾ। ਮੈਨੂੰ ਇਹਨਾਂ 2 ਘੰਟਿਆਂ ਵਿੱਚ ਇੱਦਾਂ ਹੀ ਲੱਗਦਾ ਰਿਹਾ ਕਿ ਕਿਤੇ ਵੀ ਅਸੀਂ ਡਿੱਗ ਸਕਦੇ ਹਾਂ ਜਾਂ BSF ਨਾਲ ਟਾਕਰਾ ਹੋ ਸਕਦਾ। ਹੁਣ ਅਸੀਂ ਪੁਲ ਤੋਂ 200 ਮੀਟਰ ਦੀ ਦੂਰੀ 'ਤੇ ਇੱਕ ਖੇਤ ਵਿੱਚ ਖੜ੍ਹੇ ਪੁਲ ਅਤੇ ਸੜਕਾਂ ਉੱਤੇ ਗੱਡੀਆਂ ਦੇਖ ਰਹੇ ਸੀ। 11 ਕੁ ਵੱਜ ਚੁੱਕੇ ਸੀ ਤੇ ਇਸ ਵਕਤ BSF ਤੋਂ ਬਿਨਾਂ ਉੱਥੇ ਕੋਈ ਹੋਰ ਨਹੀਂ ਸੀ ਤੁਰ ਸਕਦਾ। ਆਮ ਲੋਕਾਂ ਨੂੰ 8 ਵਜੇ ਤੋਂ ਬਾਅਦ ਉੱਥੇ ਤੁਰਨ ਦੀ ਪਾਬੰਦੀ ਸੀ। ਉਹਨੂੰ ਸ਼ਾਇਦ ਪਤਾ ਸੀ ਕਿ BSF ਦੀ ਗੱਡੀ ਕਿੰਨੇ ਟਾਈਮ ਬਾਅਦ ਤੁਰਦੀ ਹੈ। ਸਾਹਮਣੇ ਨਹਿਰ ਸੀ, ਜਿਹਦੇ ਦੋਨੋਂ ਪਾਸੇ ਸੜਕ, ਪਰਲੇ ਕੰਢੇ 'ਤੇ ਕੰਡਿਆਲੀ ਤਾਰ ਤੇ ਬੱਤੀਆਂ ਲੱਗੀਆਂ ਹੋਈਆਂ ਸਨ, ਜਿਹਦੇ ਨਾਲ ਇਹ ਸਾਰਾ ਇਲਾਕਾ ਰੁਸ਼ਨਾਇਆ ਪਿਆ ਸੀ। ਪੁਲ ਉੱਤੇ ਵੀ ਪੂਰੀ ਰੌਸ਼ਨੀ ਸੀ ਤੇ ਹੋਰ ਸਭ ਪਾਸੇ ਹਨੇਰਾ ਹੀ ਹਨੇਰਾ। ਅਸਲ 'ਚ ਇਹ ਤੋਂ ਪਾਰ ਭਾਰਤ ਦੀ ਕੁਝ ਜ਼ਮੀਨ ਸੀ, ਜਿਹਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਸੀ ਤੇ ਉਸ ਤੋਂ ਅੱਗੇ ਦੋਵਾਂ ਮੁਲਕਾਂ ਵਿਚਕਾਰਲੀ ਬੇਮਾਲਕੀ ਜ਼ਮੀਨ ਸੀ। BSF ਦੀ ਚੌਂਕੀ ਤੇ ਨਾਕੇ ਨਹਿਰ 'ਤੇ ਹੀ ਸਨ। ਅਸੀਂ ਹੌਲੀ-ਹੌਲੀ ਤੁਰ ਕੇ ਪੁਲ ਦੇ ਕੋਲ ਪਹੁੰਚ ਗਏ। ਫਿਰ ਜਦੋਂ BSF ਦਾ ਇੱਕ ਟਰੱਕ ਲੰਘਿਆ ਤਾਂ ਗਾਈਡ ਨੇ ਫੇਰ ਘੁੱਟ ਮਾਰਿਆ ਦਾਰੂ ਦਾ ਤੇ ਮੈਨੂੰ ਇਸ਼ਾਰਾ ਕਰਕੇ ਅੱਗੇ ਅੱਗੇ ਤੁਰ ਪਿਆ। ਉਹ ਬਹੁਤ ਤੇਜ਼ੀ ਨਾਲ ਸਿੱਧਾ ਤੁਰ ਰਿਹਾ ਸੀ ਤੇ ਮੈਂ ਵੀ ਉਹਦੇ ਵਾਂਗ ਉਹਦੇ ਪਿੱਛੇ ਤੁਰਦਾ ਰਿਹਾ। ਉਹਨੇ ਖਾਕੀ ਪੱਗ ਬੰਨ੍ਹੀ ਹੋਈ ਸੀ ਤੇ ਉਹ ਕੋਈ ਪੁਲਿਸ ਵਾਲਾ ਹੀ ਲੱਗ ਰਿਹਾ ਸੀ। ਪੁਲ 'ਤੇ ਜਦੋਂ ਅਸੀਂ ਚਾਨਣ ਵਿੱਚ ਆਏ ਤਾਂ ਇੱਕ ਕਾਂਬਾ ਜਿਹਾ ਛਿੜ ਗਿਆ, ਪਰ ਅਸੀਂ ਉਵੇਂ ਹੀ ਤੁਰਦੇ ਰਹੇ, ਉਹ ਅੱਗੇ ਤੇ ਮੈਂ ਦੋ ਕੁ ਕਦਮ ਪਿੱਛੇ। ਤਾਂ ਕੁਝ ਪਲਾਂ ਵਿੱਚ ਅਸੀਂ ਪੁਲ ਅਤੇ ਚਾਨਣ ਨੂੰ ਲੰਘ ਕੇ ਫਿਰ ਹਨੇਰੇ ਮਾ ਦਾਖਲ ਹੋ ਗਏ। ਅੱਗੇ ਥੋੜ੍ਹੀ ਦੂਰੀ ਉੱਤੇ ਛੋਟਾ ਜਿਹਾ ਪਿੰਡ ਸੀ, ਉਹਨੂੰ ਕੱਚੀ ਸੜਕ ਜਾਂਦੀ ਸੀ। ਅਸੀਂ ਸੜਕ ਉਤਰ ਕੇ ਸੱਜੇ ਪਾਸੇ ਨੂੰ ਹੋਏ। ਮੈਨੂੰ ਲੱਗਿਆ ਕਿ ਹੁਣ ਸ਼ਾਇਦ ਅਸੀਂ ਖਤਰੇ 'ਚੋਂ ਲੰਘ ਗਏ। 200 ਮੀਟਰ ਸੱਜੇ ਤੁਰ ਕੇ ਅਸੀਂ ਇੱਕ ਕੱਚੇ ਖਾਲ 'ਚ ਵੜ ਗਏ ਤੇ ਉਹਦੇ ਵਿੱਚ ਹੀ ਅੱਗੇ ਨੂੰ ਤੁਰਨ ਲੱਗ ਪਏ। ਇਹ ਇੱਕ ਵੱਡਾ ਖਾਲ ਸੀ ਜਿਹੜਾ ਨਹਿਰ ਤੋਂ ਥੱਲੇ ਖੇਤਾਂ ਨੂੰ ਪਾਣੀ ਲੈ ਕੇ ਜਾਂਦਾ ਸੀ। ਇਹ ਕੋਈ ਲੱਕ ਕੁ ਡੂੰਘਾ ਤੇ 1.5 ਮੀਟਰ ਚੌੜਾ ਸੀ। ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਕੋਢੇ ਹੋ ਕੇ ਕੋਈ 300 ਮੀਟਰ ਗਏ ਹੋਵਾਂਗੇ ਕਿ ਉਹ ਇੱਕਦਮ ਰੁਕਿਆ ਤੇ ਬਿਲਕੁਲ ਥੱਲੇ ਬਹਿ ਗਿਆ।
ਮੈਂ ਵੀ ਉਸੇ ਤਰ੍ਹਾਂ ਉਹਦੇ ਨਾਲ ਲੱਗ ਕੇ ਬਹਿ ਗਿਆ। ਉਹਨੇ ਆਪਣੇ ਹੱਥ ਦੇ ਨਾਲ ਮੇਰਾ ਹੱਥ ਨੂੰ ਘੁੱਟਿਆ, ਉਹਨੇ ਹੱਥ ਮੇਰਾ। ਛੇਤੀ ਕੁਝ ਆਵਾਜ਼ਾਂ ਆਉਣ ਲੱਗ ਪਈਆਂ, ਜਿਵੇਂ ਕੁਝ ਬੰਦੇ ਗੱਲਾਂ ਕਰਦੇ ਇੱਧਰ ਨੂੰ ਆ ਰਹੇ ਹੋਣ। ਇਹ ਲੋਕ ਹਿੰਦੀ ਬੋਲ ਰਹੇ ਸੀ। ਆਵਾਜ਼ਾਂ ਹੋਰ ਨੇੜੇ ਆਉਂਦੀਆਂ ਗਈਆਂ ਤੇ ਬਿਲਕੁਲ ਸਾਡੇ ਸਿਰ 'ਤੇ ਆ ਗਈਆਂ ਤੇ ਫੇਰ ਕੋਈ 5-6 ਬੰਦੇ ਤੇਜ਼ੀ ਨਾਲ ਸਾਡੇ ਉੱਪਰ ਦੀ ਖਾਲ ਟੱਪ ਕੇ ਅੱਗੇ ਨੂੰ ਚਲੇ ਗਏ ਤੇ ਇਹ BSF ਦੀ ਗਸ਼ਤੀ ਟੋਲੀ ਸੀ ਜੋ ਇੱਧਰ ਪਿੰਡਾਂ ਵੱਲ ਸਰਹੱਦ 'ਤੇ ਗੇੜਾ ਮਾਰ ਕੇ ਆ ਰਹੀ ਸੀ। ਖਾਲ ਡੂੰਘਾ ਸੀ ਤੇ ਅਸੀਂ ਬਿਲਕੁਲ ਹੇਠਾਂ ਨਾਲ ਲੱਗੇ ਹੋਏ ਸੀ। ਸਾਡੇ ਕੱਪੜੇ ਵੀ ਐਸੇ ਸਨ ਜੋ ਕਿ ਹਨੇਰੇ ਵਿੱਚ ਦਿਖਦੇ ਨਹੀਂ ਸੀ। ਕੱਪੜੇ ਹਲਕੇ ਭੂਰੇ ਰੰਗ ਦੇ ਪਾਏ ਹੋਏ ਸੀ, ਜਿਵੇਂ ਉਹਨਾਂ ਨੇ ਕਿਹਾ ਸੀ। ਤਾਂ ਉਹ ਆਪਣੀਆਂ ਗੱਲਾਂ 'ਚ ਮਸਤ ਤੁਰੀ ਜਾ ਰਹੇ ਸੀ। ਉਹਨਾਂ ਦੇ ਜਾਣ ਤੋਂ ਬਾਅਦ ਮੈਨੂੰ ਸਮਝ ਆਈ ਕਿ ਇੱਕ ਵਾਰ ਫਿਰ ਕਿਵੇਂ ਬਚਾਅ ਹੋ ਗਿਆ। ਉਹਨੇ ਫਿਰ ਬੋਤਲ ਕੱਢੀ ਤੇ ਪੈਗ ਮਾਰੇ ਅੰਦਰ ਤੇ ਕਿਹਾ ਕਿ ਉਹ 100 ਕੁ ਮੀਟਰ ਅੱਗੇ ਸਰਹੱਦ ਹੈ ਤੇ ਇਹ ਤੋਂ ਅੱਗੇ ਪਾਕਿਸਤਾਨ ਹੈ। ਅਸੀਂ ਹੌਲੀ ਹੌਲੀ ਤੁਰ ਕੇ ਉਹ ਸਰਹੱਦ ਟੱਪੀ ਤੇ ਉਹਨੇ ਪਿੱਛੇ ਜਾ ਕੇ ਸਾਡੀਆਂ ਪੈੜਾਂ ਮਿਟਾਤੀਆਂ ਤੇ ਫਿਰ ਅਸੀਂ ਬੰਜਰ ਤੇ ਵੀਰਾਨ ਇਲਾਕੇ ਮਾ ਤੁਰਨ ਲੱਗ ਪਏ। 15 ਕੁ ਮਿੰਟਾਂ ਬਾਅਦ ਦੂਰ ਇੱਕ ਰੌਸ਼ਨੀ ਦਿਖਾਈ ਦੇਣ ਲੱਗੀ ਤੇ ਉਹਨੇ ਕਿਹਾ ਕਿ ਆਪਾਂ ਨੇ ਉੱਥੇ ਜਾਣਾ। ਅੱਧਾ ਘੰਟਾ ਤੁਰ ਕੇ ਅਸੀਂ ਉੱਥੇ ਪਹੁੰਚ ਗਏ। ਇਹ ਪਾਕਿਸਤਾਨੀ ਰਾਖਿਆਂ ਦੀ ਚੌਂਕੀ ਸੀ। ਉਹਨਾਂ ਨੂੰ ਜਿਹੜੇ ਰੇਂਜਰ ਹੁੰਦੇ, ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਇਸ ਬੰਦੇ ਨੇ ਉੱਥੇ ਆਉਣਾ ਹੈ। ਉਹਨਾਂ ਦੇ ਇੱਕ ਹੌਲਦਾਰ ਤੇ 3 ਸਿਪਾਹੀਆਂ ਨੇ ਸਾਡਾ ਸਵਾਗਤ ਕੀਤਾ। ਸਤਿ ਸ੍ਰੀ ਅਕਾਲ ਤੇ ਵਾਲੇਕਮ ਸਲਾਮ ਹੋਈ ਤੇ ਫਿਰ ਇੱਕ ਕਮਰੇ ਵਿੱਚ ਜਿੱਥੇ ਭੁੰਜੇ ਬਿਸਤਰੇ ਲਾਏ ਹੋਏ ਸੀ, ਉੱਥੇ ਅਸੀਂ ਬਹਿ ਗਏ। ਇਹ ਉੱਥੇ ਸਾਰਿਆਂ ਨੂੰ ਜਾਣਦਾ ਸੀ। ਤਾਂ ਇੱਕ ਹੋਰ ਬੰਦਾ ਜੋ ਇੱਕ ਦਿਨ ਪਹਿਲਾਂ ਦਾ ਉੱਥੇ ਆਇਆ ਹੋਇਆ ਸੀ, ਉਹ ਵੀ ਸਾਡੇ ਕੋਲ ਆ ਗਿਆ ਤੇ ਉਹ ਵੀ ਇਹਨੂੰ ਜਾਣਦਾ ਸੀ। ਇਹ ਕੋਈ 40-45 ਸਾਲ ਦਾ, 5.75 ਫੁੱਟ, ਗੋਰੇ ਰੰਗ ਦਾ ਘੋਨ ਮੋਨ ਬੰਦਾ ਸੀ ਤੇ ਬੈਲੀ ਕਿਸਮ ਦਾ ਲੱਗ ਰਿਹਾ ਸੀ। ਉਹਨਾਂ ਨੇ ਸਾਡੇ ਲਈ ਦੁੱਧ ਪੱਤੀ ਬਣਾਈ ਤੇ ਨਾਲ ਭੁੱਜੇ ਹੋਏ ਛੋਲੇ ਦਿੱਤੇ। ਇਹ ਲੋਕ ਕਾਫੀ ਦੇਰ ਤੱਕ ਗੱਲਾਂ ਕਰਦੇ ਰਹੇ ਤੇ ਮੈਂ ਥੋੜ੍ਹਾ ਦੂਰ ਹਟ ਕੇ ਸੌਂ ਗਿਆ। ਉਹਨਾਂ ਨੇ ਰਾਤ ਨੂੰ ਹੀ ਮੇਰਾ ਨਾਂ, ਪਤਾ, ਜਥੇਬੰਦੀ ਤੇ ਅੱਗੇ ਕਿਹਨੂੰ ਮਿਲਣਾ ਹੈ ਪਤਾ ਕਰ ਲਿਆ ਤੇ ਅਗਲੇ ਦਿਨ 10 ਕੁ ਵਜੇ ਲਾਹੌਰ ਤੋਂ ਚੌਧਰੀ ਗੱਡੀ ਲੈ ਕੇ ਆ ਗਏ ਤੇ ਮੈਨੂੰ ਤੇ ਉਸ ਦੂਸਰੇ ਸਿੰਘ ਨੂੰ ਲਾਹੌਰ ਡਾਕਟਰ ਸਾਹਿਬ ਤੇ ਵਧਾਵਾ ਸਿੰਘ ਦੇ ਹੋਰਾਂ ਕੋਲ ਛੱਡ ਆਏ। ਕੁਦਰਤ ਦਾ ਅੰਦਾਜ਼ ਵੀ ਨਿਆਰਾ ਤੇ ਸਮਝ ਤੋਂ ਪਰੇ ਹੈ। ਅਸੀਂ ਆਪਣੀ ਸਮਝ ਅਨੁਸਾਰ ਜੋ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਅੱਗੋਂ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ। ਸਰਹੱਦ ਪਾਰ ਕਰਨ ਦੇ ਸਾਡੇ ਕੋਲ ਹੋਰ ਕੋਈ ਕਈ ਤਰੀਕੇ ਸੀਗੇ, ਜਿਵੇਂ ਪੰਜਾਬ ਜਾਂ ਜੰਮੂ ਤੋਂ ਸਿੰਘਾਂ ਨਾਲ ਪੂਰੀ ਤਰ੍ਹਾਂ ਸ਼ਸਤਰਬੱਧ ਹੋ ਕੇ ਸਰਹੱਦ ਪਾਰ ਕਰਨਾ, ਪੈਸਾ ਭਰ ਕੇ ਸਰਹੱਦ ਪਾਰ ਕਰਨਾ, ਨੇਪਾਲ ਜਾਂ ਦੱਖਣੀ ਪੂਰਬੀ ਏਸ਼ੀਆ ਰਾਹੀਂ ਜਹਾਜ਼ ਰਾਹੀਂ ਗਲਤ ਪਾਸਪੋਰਟ 'ਤੇ ਸਰਹੱਦ ਪਾਰ ਕਰਨਾ। ਇਹਨਾਂ ਨੂੰ ਛੱਡ ਕੇ ਅਸੀਂ ਆਪਣੀ ਪੂਰੀ ਸਿਆਣਪ ਨਾਲ ਇਹ ਤਰੀਕਾ ਅਪਣਾਇਆ ਸੀ ਜਿਹਦੇ ਵਿੱਚ ਨਿਰਾ ਜੋਖਮ ਹੀ ਜੋਖਮ ਸੀ। ਮੈਨੂੰ ਨਹੀਂ ਪਤਾ ਕਿ ਅਸੀਂ ਕਿਵੇਂ ਸਹੀ ਸਲਾਮਤ ਉੱਧਰ ਪਹੁੰਚ ਗਏ। ਪਰਮਜੀਤ ਸਿੰਘ ਨੇ ਆਪਣੇ ਦੋ ਨਜ਼ਦੀਕੀਆਂ ਦੀ ਗੱਲ 'ਤੇ ਯਕੀਨ ਕੀਤਾ। ਉਹਨਾਂ ਦੋਵਾਂ ਮਿੱਤਰਾਂ ਨੇ ਆਪਣੇ ਮਿੱਤਰ ਪਾਂਡੀ 'ਤੇ ਯਕੀਨ ਕੀਤਾ। ਉਹਨੂੰ ਮੇਰੇ ਬਾਰੇ ਕੁਝ ਨਹੀਂ ਸੀ ਪਤਾ।
ਉਹਦਾ ਵੀ ਕੋਈ ਕਸੂਰ ਨਹੀਂ, ਉਹ ਆਪ ਵੀ ਤਾਂ ਇਹ ਤਰ੍ਹਾਂ ਸਰਹੱਦ ਲੰਘਦਾ ਸੀ। ਉਹਦੇ ਲਈ ਇਹ ਆਮ ਗੱਲ ਸੀ। ਅਸਲ ਵਿੱਚ ਉਹ ਨਸ਼ੇ ਦਾ ਸੌਦਾਗਰ ਸੀ ਤੇ ਉਹਦੇ BSF ਵਿੱਚ ਵੀ ਸੰਬੰਧ ਸੀਗੇ। ਲੋੜ ਪੈਣ ਤੇ ਉਹ ਬੰਦਿਆਂ ਨੂੰ ਪਾਰ ਕਰ ਦਿੰਦੇ ਸੀ। ਉਸ ਤੋਂ ਬਾਅਦ ਮੈਂ ਉਹਦੇ ਬਾਰੇ ਕਦੇ ਨਹੀਂ ਸੁਣਿਆ, ਪਰ ਜਦੋਂ ਮੈਂ ਜੇਲ੍ਹ ਤੋਂ ਬਾਹਰ ਆਇਆ ਤਾਂ ਇੱਕ ਦਿਨ ਆ ਕੇ ਮੈਨੂੰ ਮਿਲਿਆ ਤੇ ਬੜੀ ਖੁਸ਼ੀ ਨਾਲ ਗੱਲਾਂ ਕੀਤੀਆਂ, ਚਾਹ ਪਾਣੀ ਪੀ ਕੇ ਚਲਿਆ ਗਿਆ। ਸ਼ਾਇਦ ਬਾਅਦ ਵਿੱਚ ਉਹਨੂੰ ਮੇਰੇ ਬਾਰੇ ਪਤਾ ਲੱਗ ਗਿਆ ਸੀ। ਜਿਹੜਾ ਸਿੰਘ ਮੈਨੂੰ ਉੱਥੇ ਚੌਂਕੀ 'ਤੇ ਮਿਲਿਆ ਸੀ ਤੇ ਮੇਰੇ ਨਾਲ ਲਾਹੌਰ ਗਿਆ ਸੀ, ਉਹਨੂੰ ਹਰਜੀਤ ਸਿੰਘ ਨੇ ਪਛਾਣ ਲਿਆ ਸੀ। ਸਾਡੇ ਕੋਲ ਚਾਹ ਪਾਣੀ ਪੀ ਕੇ ਉਹ ਸਿਆਲਕੋਟ ਬੱਸਣ ਸਿੰਘ ਕੋਲ ਚਲਿਆ ਗਿਆ, ਕਿਉਂਕਿ ਉਹ ਉਹਨੂੰ ਮਿਲਣੇ ਆਇਆ ਸੀ। ਹਰਜੀਤ ਸਿੰਘ ਨੇ ਦੱਸਿਆ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਵੀ ਆਪਣੇ ਸੰਘਰਸ਼ ਵਿੱਚ ਕੰਮ ਕਰ ਰਿਹਾ ਹੈ। ਇਹ ਦੋ ਭਰਾ ਅਜਨਾਲੇ ਕੋਲ ਦੇ ਨੇ ਤੇ ਇਲਾਕੇ ਦੇ ਵੱਡੇ ਸਮਗਲਰ ਤੇ ਬੈਲੀ ਨੇ ਤੇ ਸਰਕਾਰੀ ਦਰਬਾਰੇ ਵੀ ਇਹਨਾਂ ਦਾ ਚੰਗਾ ਰਸੂਖ ਹੈ। ਉਸ ਨੂੰ ਵਿਸ਼ਵਾਸ ਨਹੀਂ ਸੀ ਆ ਰਿਹਾ ਕਿ ਇਹ ਬੱਸਣ ਸਿੰਘ ਨਾਲ ਕੰਮ ਕਰ ਰਿਹਾ। ਫੇਰ 4 ਕੁ ਮਹੀਨੇ ਬਾਅਦ ਸਰਹੱਦ ਪਾਰ ਕਰਦੇ ਹੋਏ ਜ਼ਖਮੀ ਹੋਇਆ ਇੱਕ ਸਿੰਘ ਆਇਆ ਤੇ ਉਹਨੂੰ ਚੌਧਰੀਆਂ ਨੇ ਲਾਹੌਰ ਦੇ ਇੱਕ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ। ਸਰਹੱਦ 'ਤੇ ਕਿਤੇ ਵੀ ਕੋਈ ਵੀ ਸਿੰਘ ਜ਼ਖਮੀ ਹੁੰਦਾ ਤਾਂ ਉਹਨੂੰ ਲਾਹੌਰ ਵਿੱਚ ਕੁਝ ਚੁਣੇ ਹੋਏ ਹਸਪਤਾਲਾਂ 'ਮਾ ਦਾਖਲ ਕਰਵਾਇਆ ਜਾਂਦਾ ਸੀ। ਦਾਖਲ ਕਰਵਾਉਣ ਤੋਂ ਬਾਅਦ ਉਹਦੀ ਸਾਰੀ ਦੇਖਭਾਲ ਲਾਲ ਸਿੰਘ ਕਰਦਾ ਹੁੰਦਾ ਸੀ। ਲਾਲ ਸਿੰਘ ਨੂੰ ਸਾਰੀਆਂ ਜਥੇਬੰਦੀਆਂ ਨੇ ਲਾਹੌਰ 'ਚ ਆਜ਼ਾਦ ਰੂਪ ਦੇ ਵਿੱਚ ਰੱਖਿਆ ਹੋਇਆ ਸੀ ਤੇ ਇਹੋ ਜਿਹੇ ਕੰਮ ਉਹਦੀ ਹੀ ਜ਼ਿੰਮੇਵਾਰੀ ਹੁੰਦੀ ਸੀ। ਜਦੋਂ ਮੈਂ ਲਾਲ ਸਿੰਘ ਦੇ ਕੋਲ ਕੋਠੀ 'ਚ ਗਿਆ ਤਾਂ ਉਹਨੇ ਦੱਸਿਆ ਕਿ ਜਿਹੜਾ ਬੰਦਾ ਤੁਹਾਡੇ ਨਾਲ ਆਇਆ ਸੀ ਉਹ ਹਸਪਤਾਲ ਮਾ ਦਾਖਲ ਹੈ। ਉਸੇ ਹੀ ਚੌਂਕੀ 'ਤੇ ਉਹਦਾ ਮੁਕਾਬਲਾ ਹੋ ਗਿਆ ਸੀ ਤੇ ਉਹਨਾਂ ਵਿੱਚੋਂ ਇੱਕ ਸਿੰਘ ਮੌਕੇ 'ਤੇ ਹੀ ਮਾਰਿਆ ਗਿਆ ਤੇ ਇਹਦੇ ਪੱਟ 'ਤੇ ਗੋਲੀ ਲੱਗੀ ਆ, ਪਰ ਇਹ ਕਿਸੇ ਤਰ੍ਹਾਂ ਆਪਣੇ ਆਪ ਨੂੰ ਖਿੱਚ ਧੂਹ ਕੇ ਇੱਧਰ ਵਾਲੇ ਪਾਸੇ ਲੈ ਆਇਆ। ਖੂਨ ਬਹੁਤ ਵਹਿ ਗਿਆ ਪਰ ਇਲਾਜ ਹੋ ਗਿਆ। ਪੱਟ ਵਿੱਚ ਸਰੀਆ ਪਾਇਆ ਏ, ਪਰ ਖਤਰੇ ਦੀ ਕੋਈ ਗੱਲ ਨਹੀਂ। ਅਸੀਂ ਰਾਤ ਨੂੰ ਰੋਟੀ ਲੈ ਕੇ ਉਹਨੂੰ ਮਿਲਣ ਗਏ। ਮੈਨੂੰ ਦੇਖ ਕੇ ਉਹ ਬਹੁਤ ਖੁਸ਼ ਹੋਇਆ ਤੇ ਦੱਸਿਆ ਕਿ ਅਸੀਂ ਜ਼ਿਆਦਾ ਲਾਲਚ ਕਰ ਗਏ, ਉਸ ਥਾਂ ਤੋਂ ਬਹੁਤ ਗੇੜੇ ਲਾ ਲਏ, ਉਹਨਾਂ ਨੂੰ ਸ਼ੱਕ ਹੋ ਗਈ ਤੇ ਉਹਨਾਂ ਨੇ ਘਾਤ ਲਾ ਦਿੱਤੀ। ਸਾਡੇ ਵਿੱਚੋਂ ਇੱਕ ਬੰਦਾ ਜ਼ਾਇਆ ਹੋ ਗਿਆ। ਮੈਂ ਤੇ ਇੱਕ ਹੋਰ ਸਿੰਘ ਬੜੀ ਮੁਸ਼ਕਲ ਨਾਲ ਬਚ ਕੇ ਆਏ ਹਾਂ। ਉਹ 3 ਕੁ ਹਫ਼ਤੇ ਹਸਪਤਾਲ ਰਿਹਾ। ਮੈਂ ਦੋ ਕੁ ਵਾਰ ਉਹਨੂੰ ਫੇਰ ਮਿਲਿਆ, ਫੇਰ ਉਹ ਸਿਆਲਕੋਟ ਚਲਿਆ ਗਿਆ। ਬਾਅਦ ਮਾ ਠੀਕ ਹੋ ਕੇ ਉਹ ਪੰਜਾਬ ਆ ਗਿਆ। ਉਹ ਤੋਂ ਬਾਅਦ ਫਿਰ ਉਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਕਿੱਥੇ ਗਿਆ ਕਿੱਥੇ ਨਹੀਂ। ਹੁਣ ਦੋਸਤੋ ਤੁਹਾਨੂੰ ਦੱਸਦੇ ਹਾਂ ਰਣ ਕੱਛ ਦਾ ਸਫ਼ਰ ਕਿੱਦਾਂ ਹੋਇਆ। ਇਹ ਵੀ ਬੜੀ ਸੁਣਨ ਵਾਲੀ ਹੈ ਜਿਹੜੀ ਵੀਡੀਓ ਹੈ, ਮਤਲਬ ਕਿ ਇਹ ਜਾਣਕਾਰੀ ਰਣ ਕੱਛ ਦੇ ਸਫ਼ਰ ਵਾਲੀ, ਇਹ ਵੀ ਸੁਣੋ। ਅਪ੍ਰੈਲ ਸੰਨ 1992 ਤੱਕ ਭਾਰਤ ਪਾਕ ਸਰਹੱਦ ਪਾਰ ਕਰਨਾ ਮੁਸ਼ਕਲ ਹੋ ਚੁੱਕਿਆ ਸੀ। ਇਹ ਜਾਣ ਵੇਲੇ ਯਾਨੀ ਕਿ ਨਵੰਬਰ 90 ਨਾਲੋਂ ਕਿਤੇ ਵੱਧ ਮੁਸ਼ਕਲ ਤੇ ਭਾਰੂ ਹੋ ਗਿਆ ਸੀਗਾ, ਮਾਰੂ ਹੋ ਗਿਆ ਸੀ। ਪੰਜਾਬ ਤੇ ਇਹਦੇ ਨਾਲ ਲੱਗਦੇ ਜੰਮੂ ਤੋਂ ਗੰਗਾਨਗਰ, ਰਾਏ ਸਿੰਘ ਨਗਰ ਤੱਕ ਕੰਡਿਆਲੀ ਤਾਰ ਤੇ ਵੱਡੀਆਂ ਬੱਤੀਆਂ ਲੱਗ ਚੁੱਕੀਆਂ ਸੀ। ਰਾਜਸਥਾਨ ਦੇ ਇਹ ਤੋਂ ਅਗਲੇ ਇਲਾਕੇ ਜਿਵੇਂ ਬੀਕਾਨੇਰ, ਜੈਸਲਮੇਰ ਤੇ ਬਾੜਮੇਰ ਤੱਕ ਦੀ ਸਰਹੱਦ ਵੀ ਪਹਿਲਾਂ ਨਾਲੋਂ ਸਖਤ ਹੋ ਗਈ ਸੀ।
ਸਾਨੂੰ ਜਿੱਥੋਂ ਵੀ ਕੋਈ ਮੌਕਾ ਜਾਂ ਥਾਂ ਮਿਲਦਾ, ਉੱਥੋਂ ਹੀ ਰਸਤਾ ਚਲਾ ਲੈਂਦੇ ਸੀ, ਪਰ ਕੋਈ ਵੀ ਰਸਤਾ ਜ਼ਿਆਦਾ ਸਮਾਂ ਨਹੀਂ ਸੀ ਚੱਲਦਾ। ਗੁਜਰਾਤ ਵਿੱਚ ਵੀ ਕੋਈ ਥਾਈਂ ਸਰਹੱਦ 'ਤੇ ਸਖਤੀ ਹੋ ਗਈ ਸੀ। ਹੁਣ ਤੱਕ ਇਹੋ ਬਚਿਆ ਸੀ ਕਿ ਰਣ ਅਤੇ ਕੱਛ ਦੇ ਇਲਾਕੇ ਅਤੇ ਸਮੁੰਦਰ ਦੇ ਨਾਲ ਲੱਗਦੇ ਇਲਾਕਿਆਂ 'ਚ ਬਹੁਤ ਚੌਕਸੀ ਨਹੀਂ ਸੀ ਬਹੁਤੀ। ਖਾਸ ਕਰਕੇ ਰਣ ਦੇ ਇਲਾਕੇ ਬਾਰੇ ਕੋਈ ਸੋਚਦਾ ਵੀ ਨਹੀਂ ਸੀ ਕਿ ਇੱਥੋਂ ਵੀ ਸਮਾਨ ਲੰਘਾਇਆ ਜਾ ਸਕਦਾ। ਇਸ ਕਰਕੇ ਇਹਦੀ ਕੋਈ ਰਖਵਾਲੀ ਨਹੀਂ ਸੀ ਕਰਦਾ। ਬਰਸਾਤ ਤੋਂ ਬਾਅਦ ਇਸ ਥਾਂ 'ਤੇ ਪਾਣੀ ਜਮ੍ਹਾਂ ਹੋ ਜਾਂਦਾ ਅਤੇ ਇਹ ਨੀਵਾਂ ਹੋਣ ਕਰਕੇ ਦਲਦਲ ਬਣ ਜਾਂਦਾ ਸੀ। ਕਿਸੇ ਸਮੇਂ ਇੱਥੇ ਸਮੁੰਦਰ ਹੀ ਹੁੰਦਾ ਸੀ। ਇਹ ਰਣ ਖੇਤਰ ਦਾ 90% ਹਿੱਸਾ ਭਾਰਤ ਵਿੱਚ ਹੈ ਅਤੇ ਪਾਕਿਸਤਾਨ ਵਾਲੇ ਪਾਸੇ ਤੋਂ ਹਰਿਆਵਲ ਸ਼ੁਰੂ ਹੋ ਜਾਂਦੀ ਹੈ। ਸਰਹੱਦ ਦੇ ਨਾਲ ਨਾਲ ਇਹ ਕਈ ਥਾਂ ਫੈਲਿਆ ਹੋਇਆ ਅਤੇ ਇਹਦੀ ਲੰਬਾਈ ਚੌੜਾਈ ਬਹੁਤ ਜ਼ਿਆਦਾ। ਇੱਥੇ ਧਰਤੀ 'ਚੋਂ ਲੂਣ ਸਿੰਮਦਾ ਅਤੇ ਇਹ ਖੇਤਰ ਸਿਆਲ 'ਚ ਜਾ ਕੇ ਸੁੱਕਣਾ ਸ਼ੁਰੂ ਹੁੰਦਾ ਅਤੇ ਅਪ੍ਰੈਲ ਮਈ ਵਿੱਚ ਸਭ ਤੋਂ ਜ਼ਿਆਦਾ ਸੁੱਕਾ ਹੁੰਦਾ। ਉਦੋਂ ਜਾਣਕਾਰ ਲੋਕੀ ਇਹਦੇ ਵਿੱਚ ਦੀ ਸੁੱਕਾ ਰਾਹ ਲੱਭ ਕੇ ਇੱਧਰ ਉੱਧਰ ਜਾ ਸਕਦੇ ਨੇ। ਅਣਜਾਣ ਬੰਦਿਆਂ ਲਈ ਇਹ ਮੌਤ ਦਾ ਖੂਹ ਹੈ, ਕਿਉਂਕਿ ਇੱਥੇ ਕੋਈ ਜੀਵਨ ਨਹੀਂ। ਮੀਲਾਂ ਮੀਲਾਂ ਤੱਕ ਲੂਣ ਦਾ ਰੇਗਿਸਤਾਨ ਅਤੇ ਦਲਦਲ ਦੇ ਨਾਲ ਕਹਿ ਲਈਏ ਵੀ ਇਹ ਭਰਿਆ ਹੋਇਆ। ਕੋਈ ਥਾਂ ਸੁੱਕਾ ਹੁੰਦਾ ਅਤੇ ਕਿਤੇ ਹੀ ਮਤਲਬ ਕਿ ਸੁੱਕਾ ਮਿਲਦਾ ਸੀ, ਜ਼ਿਆਦਾ ਪਾਣੀ ਖੜ੍ਹਾ ਰਹਿੰਦਾ ਸੀਗਾ। ਤਾਂ ਰਣ ਦੇ ਵਿੱਚ ਦੁਨੀਆ ਦੀ ਸਭ ਤੋਂ ਮਾਰੂ ਦਲਦਲ ਹੈ। ਜੇ ਕੋਈ ਅਣਜਾਣ ਇੱਥੇ ਫਸ ਜਾਵੇ ਤਾਂ ਉਹ ਜ਼ਮੀਨ ਦਾ ਹੀ ਹਿੱਸਾ ਬਣ ਜਾਂਦਾ। ਸਾਰੇ ਇਲਾਕੇ 'ਚ ਘਾਹ ਦਾ ਤਿਣਕਾ ਵੀ ਨਹੀਂ ਹੈ, ਨਾ ਕੋਈ ਮੱਛਰ, ਨਾ ਕੋਈ ਜਾਨਵਰ, ਪੰਛੀ ਵੀ ਇੱਧਰ ਨਹੀਂ ਆਉਂਦੇ, ਕਿਉਂਕਿ ਕੋਈ ਖਾਣ ਪੀਣ ਦੀ ਚੀਜ਼ ਹੀ ਨਹੀਂ, ਕੋਈ ਛਾਂ ਨਹੀਂ। ਪੰਛੀ ਵੀ ਇੱਥੇ ਆ ਕੇ ਭਟਕ ਭਟਕ ਕੇ ਮਰ ਜਾਂਦੇ। ਸਾਰੀ ਧਰਤੀ ਇੱਕਦਮ ਪੱਧਰੀ ਹੈ। ਤਾਂ ਉਸ ਵਕਤ ਤੱਕ ਭਾਰਤ ਵਾਲਿਆਂ ਦੀ ਇਸ ਖੇਤਰ ਵਿੱਚ ਕੋਈ ਚੌਂਕੀ ਨਹੀਂ ਸੀ। ਉਹਨਾਂ ਦੀਆਂ ਚੌਂਕੀਆਂ ਜਿੱਥੇ ਰਣ ਦਾ ਇਲਾਕਾ ਖਤਮ ਹੁੰਦਾ, ਉੱਥੋਂ ਵੀ ਕੁਝ ਕਿਲੋਮੀਟਰ ਦੂਰ ਸਨ ਅਤੇ ਆਪਸ ਵਿੱਚ ਵੀ ਦੂਰ ਦੂਰ ਸੀਗੇ। ਸਰਹੱਦ ਬਾਰੇ ਸਾਨੂੰ ਜ਼ਿਆਦਾ ਜਾਣਕਾਰੀ ਉੱਧਰੋਂ ਚੌਧਰੀਆਂ ਤੋਂ ਮਿਲਦੀ ਸੀ ਅਤੇ ਅੱਗੇ ਅਸੀਂ ਨਸ਼ੇ ਜਾਂ ਹਥਿਆਰਾਂ ਦੇ ਜਿਹੜੇ ਬਲੈਕੀਏ ਸੀ, ਪਾਂਡੀ, ਉਹਨਾਂ ਤੋਂ ਕੰਮ ਲੈਂਦੇ ਸੀ। ਚੌਧਰੀਆਂ ਦੀ ਸਹਿਮਤੀ ਹੋਣ ਕਰਕੇ ਇਹਨਾਂ ਲੋਕਾਂ ਵੱਲੋਂ ਧੋਖਾ ਕਰਨ ਦੇ ਬਹੁਤ ਘੱਟ ਮੌਕੇ ਸੀ। ਅਖੀਰਲੇ ਸਮੇਂ ਵਿੱਚ ਅਸੀਂ ਉਹਨਾਂ ਰਾਹਾਂ ਤੋਂ ਹੀ ਸਰਹੱਦ ਪਾਰ ਕਰਦੇ ਸੀ, ਜਿਸ ਬਾਰੇ ਇੱਧਰਲੀਆਂ ਏਜੰਸੀਆਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਇੱਥੇ ਕੋਈ ਸਮਾਨ ਦਾ ਰਾਹ ਬਣ ਸਕਦਾ। ਇਸੇ ਤਰ੍ਹਾਂ ਹੀ ਉੱਧਰ ਵਾਲੇ ਸੋਚਦੇ ਸੀ। ਉਹਨਾਂ ਨੂੰ ਵੀ ਲੱਗਦਾ ਸੀ ਕਿ ਭਾਵੇਂ ਇੱਥੇ ਕੋਈ BSF ਦੀਆਂ ਚੌਂਕੀਆਂ ਨਹੀਂ, ਪਰ ਅੱਗੇ ਰਣ ਦੀ ਦਲਦਲ ਤੋਂ ਸਾਰੇ ਡਰਦੇ ਸੀ। ਸਰਹੱਦ ਤੋਂ ਲੈ ਕੇ ਕਈ ਥਾਈਂ 20 ਕਿਲੋਮੀਟਰ ਚੌੜਾ ਅਤੇ ਕੋਈ 50 ਕਿਲੋਮੀਟਰ ਤੱਕ ਦਲਦਲ ਸੀਗੀ। ਖਾੜਕੂਆਂ ਵਿੱਚ ਸਭ ਤੋਂ ਪਹਿਲਾਂ ਇੱਕ ਸਿੰਘ, ਜੋ ਕਿ ਭਾਈ ਸਤਨਾਮ ਸਿੰਘ ਛੀਨੇ ਦੇ ਜਥੇ ਨਾਲ ਸੰਬੰਧਿਤ ਸੀ, ਉਹ ਝਾਰਖੰਡ ਤੋਂ ਇੱਕ ਮਾਓਵਾਦੀ ਨੂੰ ਨਾਲ ਲੈ ਕੇ ਪਾਕਿਸਤਾਨ ਗਿਆ ਸੀ। ਜਦੋਂ ਰਣ ਸਮੁੰਦਰ ਬਣਿਆ ਸੀ, ਉਦੋਂ ਕਿਸ਼ਤੀ ਰਾਹੀਂ ਇਹ ਦੋਵੇਂ ਜਣੇ ਕਿਸੇ ਸਮਗਲਰ ਰਾਹੀਂ ਉੱਥੇ ਪਹੁੰਚੇ ਸੀਗੇ।
ਤਾਂ ਚੌਧਰੀਆਂ ਦੇ ਕੋਲ ਮਾਓਵਾਦੀਆਂ ਦਾ ਕੋਈ ਬੰਦਾ ਪਹਿਲੀ ਵਾਰ ਆਇਆ ਸੀ ਤੇ ਕੋਈ ਸਿੱਖ ਵੀ ਸਿੰਧ ਵਾਲੇ ਪਾਸਿਓਂ ਪਹਿਲੀ ਵਾਰ ਆਇਆ ਸੀ। ਇਸੇ ਕਰਕੇ ਇਹਨਾਂ ਨੂੰ ਪਹਿਲਾਂ ਕੁਝ ਚਿਰ ਜੇਲ੍ਹ ਤੇ ਸਰਹੱਦ ਦੀਆਂ ਏਜੰਸੀਆਂ ਕੋਲ ਕੱਟਣਾ ਪਿਆ। ਇਹ ਸਿੰਘ ਜਿਹਨੂੰ ਸਾਰੇ ਪਿਆਰਾ ਬਾਬਾ ਵੀ ਕਹਿੰਦੇ ਸੀਗੇ, ਪਰ ਜ਼ਿਆਦਾਤਰ ਬਾਬਾ ਕਰਕੇ ਹੀ ਜਾਣਦੇ ਸੀ, ਜਾਣਿਆ ਜਾਂਦਾ ਸੀ ਉਹਨਾਂ ਨੂੰ, ਉਸ ਨੂੰ ਕੁਝ ਸਮੇਂ ਬਾਅਦ ਸਾਡੇ ਕੋਲ ਭੇਜਤਾ। ਹੁਣ ਚੌਧਰੀਆਂ ਬਾਰੇ ਜੇ ਆਪਾਂ ਗੱਲ ਕਰੀਏ, ਚੌਧਰੀ ਹਰ ਲਹਿਰ ਦੇ ਲੋਕਾਂ ਨੂੰ ਲਹਿਦਾ ਲਹਿਦਾ ਮਿਲਿਆ ਕਰਦੇ ਸੀਗੇ। ਭਾਰਤ ਵਿਰੋਧੀ ਕੋਈ ਵੀ ਹੋਵੇ, ਉਹਨੂੰ ਉੱਥੇ ਸੁਣਿਆ ਜਾਂਦਾ ਹੈ, ਪਰ ਜਿਵੇਂ ਹਕੂਮਤ ਦਾ ਸੁਭਾਅ ਹੁੰਦਾ, ਉਹ ਸਾਰਿਆਂ ਨੂੰ ਕਾਬੂ ਰੱਖਣਾ ਚਾਹੁੰਦੀ ਤੇ ਇਸ ਕਰਕੇ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਸਾਡਾ ਆਪਸ ਵਿੱਚ ਮੇਲ ਜੋਲ ਉਹ ਪਸੰਦ ਨਹੀਂ ਸੀ ਕਰਦੇ। ਤਾਂ ਹੁਣ ਅੱਗੇ ਜਦੋਂ ਸਾਨੂੰ ਵੀ ਗੁਜਰਾਤ ਦੇ ਸਮੁੰਦਰੀ ਇਲਾਕਿਆਂ ਤੇ ਕੱਛ ਦੇ ਇਲਾਕਿਆਂ ਬਾਰੇ ਉਹ ਤੋਂ ਹੀ ਜ਼ਿਆਦਾ ਜਾਣਕਾਰੀ ਮਿਲੀ ਸੀ ਬਾਬੇ ਪਿਆਰੇ ਤੋਂ। ਤਾਂ ਹੁਣ ਦੋਸਤੋ, ਬਾਬਾ ਪਿਆਰਾ ਕਿਵੇਂ ਸਰਹੱਦ ਪਾਰ ਕਰਾਉਂਦਾ ਏ ਸਿੰਘਾਂ ਨੂੰ, ਇਹ ਦੱਸਾਂਗੇ ਤੁਹਾਨੂੰ ਅਗਲੇ ਪਾਰਟ ਦੇ ਵਿੱਚ, ਕਿਉਂਕਿ ਵੀਡੀਓ ਲੰਬੀ ਹੋ ਜਾਣੀ ਆ। ਸੋ ਮੁਕਾਉਂਦੇ ਆਪਾਂ ਅੱਜ ਦਾ ਭਾਗ ਇੱਥੇ ਹੀ। ਹੁਣ ਅਗਲੇ ਭਾਗ ਮਾ ਦੱਸਾਂਗੇ ਤੁਹਾਨੂੰ ਕਿ ਰਣ ਕੱਛ ਦਾ ਸਫ਼ਰ ਕਿੱਡਾ ਕੁ ਖਤਰਨਾਕ ਸੀਗਾ, ਜੋ ਕਿ ਸਿੰਘਾਂ ਨੇ ਪਾਰ ਕੀਤਾ, ਅਸਲਾ ਲਿਆਂਦਾ ਜਦੋਂ। ਹਾਂਜੀ, ਸੋ ਮਿਲਦੇ ਹਾਂ ਅਗਲੇ ਭਾਗ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।